ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਕਹਿੰਦੇ ਹੁੰਦੇ ਆ, ਜਦੋਂ ਖਾਣ ਪੀਣ ਨੂੰ ਜਿਹੜੀ ਚੀਜ਼ ਨੂੰ ਜੀ ਕਰੇ ਨਾ, ਤਾਂ ਉਹਨੂੰ ਖਾ ਲੈਣਾ ਚਾਹੀਦਾ ਹੈ ਨਾ। ਦਿਲ ਦੇ ਵਿੱਚ ਨਹੀਂ ਰੱਖਣੇ ਚਾਹੀਦੀਆਂ ਐ ਸਧਰਾਂ ਤੇ ਮਤਲਬ ਕਿ ਆਪਦੀਆਂ ਆਸਾਂ ਉਮੀਦਾਂ। ਤੇ ਮੇਰਾ ਵੀ ਜਦੋਂ ਜਿਹੜੀ ਚੀਜ਼ ਨੂੰ ਜੀ ਕਰੇ ਤੇ ਮੈਂ ਆਪਦਾ ਚੱਕਦੀ ਹਾਂ ਤੇ ਬਣਾ ਕੇ ਖਾ ਲੈਂਦੀ ਹਾਂ। ਤੇ ਅੱਜ ਮੇਰਾ ਜੀ ਕੀਤਾ, ਮੈਂ ਕਿਹਾ ਵੇਸਣ ਦੀਆਂ ਪਿੰਨੀਆਂ ਬਣਾਵਾਂ ਖੋਏ ਵਾਲੀਆਂ। ਤੇ ਮੈਂ ਚੱਕ ਕੇ ਤੇ ਭਾਈ ਉਹ ਸਾਰਾ ਤਾਮ ਝਾਮ ਦਾ ਕਰ ਲਿਆ ਇਕੱਠਾ, ਵੇਸਣ ਬੂਸਣ ਸਾਰਾ ਕੁਛ ਛਾਣ ਛੂਣ ਕੇ ਰੱਖ ਲਿਆ ਤੇ ਲਟਰ ਪਟਰ ਜਿਹਾ ਕਰ ਲਿਆ ਇਕੱਠਾ ਤੇ ਮੈਂ ਬਣਾ ਲਈਆਂ ਪਿੰਨੀਆਂ। ਤੇ ਉਹਦੇ ਵਿੱਚ ਅੱਜ ਮੈਂ ਕੀ ਕੁਛ ਪਾਇਆ, ਉਹ ਆਪਾਂ ਤੁਹਾਨੂੰ ਵੀ ਦੱਸਾਂਗੇ। ਤੁਸੀਂ ਵੀ ਹੁਣ ਠੰਡ ਹੈ, ਪਤਾ ਕੀ ਹੈ, ਇਹਦੇ ਨਾਲ ਸਿਰ ਸੁਰ ਨਹੀਂ ਦੁਖਦਾ, ਰੇਸ਼ਾ ਰੂਸ਼ਾ ਨਹੀਂ ਹੁੰਦਾ ਹੈਗਾ ਤੇ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਖਾ ਲੈਣੀਆਂ ਚਾਹੀਦੀਆਂ। ਮੈਂ ਕੀ ਕੀਤਾ, ਪਹਿਲਾਂ ਤਾਂ ਖੋਆ ਕੱਢਿਆ, ਠੀਕ ਹੈ ਜੀ। ਖੋਆ ਆਪਣੇ ਨਾਲ ਪਤਾ ਕੀ ਹੈ, ਗੁੜੀਆ ਨੇ ਪਸ਼ੂ ਰੱਖ ਰੱਖੇ ਨੇ ਤੇ ਉਹਨਾਂ ਦੇ ਦੁੱਧ ਦੱਧ ਇਕੱਠਾ ਕਰਾ ਕੇ ਤੇ ਮੈਂ ਕਿਹਾ ਵੀ ਸਾਨੂੰ ਦੁੱਧ ਭੇਜ ਦਿਓ ਤੁਸੀਂ ਤੇ ਅਸੀਂ ਕੱਢਣਾ ਹੈਗਾ ਖੋਆ। ਆਪਾਂ ਖੋਆ ਕੱਢ ਲਿਆ ਜੀ ਤੇ ਆਪਾਂ ਇਹਦੇ ਵਿੱਚ ਪਾ ਲਿਆ 3 ਕੁ ਕਿੱਲੋ ਖੋਆ ਨਿਕਲਿਆ ਤੇ ਉਹਦੇ ਵਿੱਚ ਮੈਂ ਪਾ ਲਿਆ ਜਾਣੀ ਕਿ 0.75 ਕਿੱਲੋ ਘਿਓ ਪਾ ਲਿਆ। ਵਿੱਚ ਬੇਸਣ ਵੀ ਪਾਵਾਂਗੇ ਨਾ, ਫੇਰ ਹੀ ਸਿਰ ਟਿਕੂਗਾ। ਸਿਰ ਟਿਕਦਾ ਇਹਦੇ ਨਾਲ, ਰੇਸ਼ਾ ਜ਼ੁਕਾਮ ਨਹੀਂ ਹੁੰਦਾ ਹੈਗਾ, ਸਿਰ ਨੂੰ ਤਾਕਤ ਮਿਲਦੀ ਹੈਗੀ ਹੈ, ਸਰੀਰ ਨੂੰ ਵੀ ਤਾਕਤ ਮਿਲਦੀ ਹੈ। ਸਿਰ ਨੂੰ ਤਾਂ ਮਿਲਦੀ ਮਿਲਦੀ ਹੈ, ਸਰੀਰ ਨੂੰ ਵੀ ਮਿਲਦੀ ਹੈ ਤੇ ਨਿਗਾਹ ਨੂੰ ਵੀ ਮਿਲਦੀ ਹੈ। ਬੇਸਣ ਤੁਹਾਨੂੰ ਵੀ ਪਤਾ ਵੀ ਕਿੰਨਾ ਤਕੜਾ ਚੀਜ਼ ਹੁੰਦੀ ਆ ਨਾ ਇਹ। ਵੇਸਣ ਜੇ ਆਪਾਂ ਖਾ ਲੈਂਦੇ ਹਾਂ ਨਾ ਠੰਡ ਦੇ ਵਿੱਚ, ਤਾਂ ਇਹ ਬਹੁਤ ਬਹੁਤ ਹੀ ਤਾਕਤ ਕਰਦਾ ਹੈਗਾ। ਹਿਚਕੀ ਲੱਗੀ ਪਈ ਆ, ਪਤਾ ਨਹੀਂ ਕੌਣ ਯਾਦ ਕਰਦਾ ਮੈਨੂੰ ਤਾਂ। ਤੇ ਚਲੋ ਕੋਈ ਗੱਲ ਨਹੀਂ, ਕਰ ਲੈਣ ਦਿਓ ਯਾਦ ਜਿਹਨੇ ਕਰਨਾ। ਆਹ ਦੇਖੋ ਤੁਸੀਂ, ਇਹ ਭੁੱਜਣ ਲੱਗ ਗਿਆ ਤੇ ਵਧੀਆ ਹੋ ਗਿਆ ਤਿਆਰ ਵੇਸਣ। ਠੀਕ ਹੈ ਜੀ, ਇਹ 'ਚ ਬਾਹਲਾ ਲਟਰ ਪਟਰ ਨਹੀਂ ਪਾਉਣਾ ਹੈਗਾ ਆਪਾਂ। ਤੇ ਆਹ ਲਓ ਜੀ, ਵੇਸਣ ਹੋ ਗਿਆ ਤਿਆਰ ਤੇ ਆਪਾਂ ਇਹਦੇ ਵਿੱਚ ਪਾ ਲਿਆ ਜੀ ਮਿਸ਼ਰੀ। ਮਿਸ਼ਰੀ ਮੇਰੀ ਰਗੜ ਕੇ ਰੱਖੀ ਵੀ ਆ ਪਾਊਡਰ ਬਣਾ ਕੇ। ਸਭ ਤੋਂ ਪਹਿਲਾਂ ਆਪਾਂ ਵੇਸਣ ਭੁੰਨਣਾ ਤੇ ਉਸ ਤੋਂ ਬਾਅਦ ਪਾਉਣੀ ਹੈ ਜੀ ਮਿਸ਼ਰੀ। ਖੰਡ ਖੁੰਡ ਨਾ ਪਾਇਆ ਕਰੋ, ਖੰਡ ਭਾਈ ਨਾਲ ਤਾਂ ਸ਼ੂਗਰ ਕਰਦੀ, ਨਾਲੇ ਪਾਣੀ ਜਿਹਾ ਬਾਹਲਾ ਬਣਾ ਦਿੰਦੀ ਹੈ ਸਰੀਰ ਦਾ। ਮਿਸ਼ਰੀ ਤਾਕਤ ਕਰਦੀ ਹੈ, ਮਿਸ਼ਰੀ ਸਿਰ ਵਾਸਤੇ ਬਹੁਤ ਚੰਗੀ ਹੈਗੀ ਹੈ। ਠੀਕ ਹੈ ਜੀ, ਆਹ ਦੇਖੋ ਤੁਸੀਂ, ਆਹ ਮੈਂ ਖੋਆ ਕੱਢ ਕੇ ਰੱਖ ਰੱਖਿਆ ਸੀਗਾ ਤੇ ਹੁਣ ਇਹਨੂੰ ਥੋੜ੍ਹਾ ਜਿਹਾ ਗਰਮ ਕੀਤਾ ਤੇ ਹੁਣ ਇਹ ਥੋੜ੍ਹਾ ਜਿਹਾ ਹੈ ਤਾਂ ਆਕੜਿਆ ਜਿਹਾ ਹੀ ਪਿਆ ਹੈਗਾ, ਕੇਰਾਂ ਤਾਂ ਠੰਡਾ ਹੋ ਗਿਆ ਨਾ, ਪਹਿਲਾਂ ਕੱਢਿਆ ਸੀ ਉਦੋਂ ਮੌਕੇ 'ਤੇ ਤਾਂ ਰਲਿਆ ਨੀਗਾ ਤੇ ਹੌਲੀ ਹੌਲੀ ਟਾਈਮ ਲੱਗਦਾ, ਤੁਹਾਨੂੰ ਪਤਾ ਬੀਜੀ ਹੋਈਦਾ ਹੈ ਨਾ। ਤੇ ਆਹ ਮੈਂ ਚੱਕਿਆ ਜੀ ਖੋਆ ਪਾਇਆ। ਤੇ ਤੁਸੀਂ ਵੀ ਆਪਦਾ ਸਰੀਰ ਸਰੂਰ ਵਧੀਆ ਤਕੜਾ ਕਰਕੇ ਰੱਖਿਆ ਕਰੋ, ਐਵੇਂ ਨਾ ਡਾਈਟ ਦੇ ਚੱਕਰ 'ਚ ਪੈ ਜਾ ਕਰੋ। ਇਹ ਠੰਡ ਦੇ 2 ਮਹੀਨੇ ਖਾਣ ਪੀਣ ਵਾਲੇ ਹੁੰਦੇ ਨੇ। ਕਈ ਵਾਰੀ ਆਪਾਂ ਐਵੇਂ ਡਾਈਟ ਦੇ ਚੱਕਰ 'ਚ ਪੈ ਜਾਂਦੇ ਵੀ ਆਪਾਂ ਡਾਈਟ ਕਰਦੇ ਹਾਂ, ਕੁਛ ਨਹੀਂ ਪਿਆ ਹੈਗਾ, ਕਰ ਲਾਂਗੇ ਡਾਈਟ। ਅਗਲੇ ਅਗਲੇ ਜਿਹੜੇ ਆਹ ਠੰਡ ਤੋਂ ਬਾਅਦ ਜਿਹੜੇ ਮਹੀਨੇ ਹੁੰਦੇ, ਉਹ ਸਾਰੇ ਡਾਈਟਾਂ ਦੇ ਹੀ ਹੁੰਦੇ ਆ, ਹੈ ਨਾ। ਗਰਮੀ ਆ ਜਾਂਦੀ ਹੈ, ਕਿਸੇ ਦਾ ਕੋਈ ਚੀਜ਼ ਖਾਣ ਨੂੰ ਜੀਅ ਨਹੀਂ ਕਰਦਾ। ਆਹ ਲਓ ਜੀ, ਹੁਣ ਆਪਣਾ ਖੁਰਚਣਾ ਮੈਨੂੰ ਲੱਗਦਾ ਇਹਦੇ ਵਿੱਚ ਚੱਲਦਾ ਨੀਗਾ ਤੇ ਆਪਾਂ ਵੀਡੀਓ ਵੀ ਬਣਾਈ ਜਾਂਦੇ ਆ ਤੇ ਖੁਰਚਣਾ ਵੀ ਚਲਾਈ ਜਾਂਦੇ ਆ। ਤੇ ਆਹ ਲਓ ਜੀ, ਆਪਾਂ ਹੁਣ ਇਹ ਵੀਡੀਓ ਇੱਕ ਵਾਰੀ ਬੰਦ ਕਰਕੇ ਤੁਹਾਨੂੰ ਇਹ ਕਰਕੇ ਉਹ ਕਰ ਮਤਲਬ ਕਿ ਖੁਰਚਣਾ ਮਾਰ ਕੇ ਤੇ ਦਿਖਾਤਾ, ਹਨਾ। ਆਹ ਦੇਖੋ ਜੀ, ਇਸ ਤਰ੍ਹਾਂ ਬਣ ਜਾਣਾ ਇਹਨੇ, ਵਧੀਆ ਬਣ ਜਾਣਾ, ਮੈਂ ਕਹਿੰਦੀ ਹਾਂ ਕੜਾਹ ਵਰਗਾ, ਹਨਾ, ਦੇਗ ਵਰਗਾ ਬਣ ਜਾਣਾ। ਘਿਓ ਵੀ ਛੱਡਣ ਲੱਗ ਗਿਆ ਇਹ। ਪਿੰਨੀਆਂ ਇਹਦੀਆਂ ਬਹੁਤ ਸਵਾਦ ਬਣਨਗੀਆਂ, ਟਿੱਕੀਆਂ ਜਿਹੀਆਂ ਕੱਟ ਲਓ, ਕੁਛ ਬਣਾ ਲਓ, ਜਾਣੀ ਕਿ ਤਾਕਤ ਵਾਲੀ ਚੀਜ਼ ਬਣਾਉਣੀ ਚਾਹੀਦੀ ਹੈਗੀ ਹੈ।
ਆਹ ਲਓ ਜੀ, ਇਹ ਬਣ ਗਿਆ ਇਸ ਤਰ੍ਹਾਂ ਦਾ। ਤੇ ਹੁਣ ਆਪਾਂ ਇਹਨੂੰ ਕਰ ਲਿਆ ਠੰਡਾ, ਤੇ ਠੰਡਾ ਕਰਕੇ ਆਪਾਂ ਵੱਟ ਲਈਆਂ ਜੀ ਇਹਦੀਆਂ ਪਿੰਨੀਆਂ। ਤੇ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਵੇਂ ਭਾਈ ਇਹ ਪਿੰਨੀਆਂ ਕਿਵੇਂ ਬਣੀਆਂ ਆਪਣੀਆਂ, ਤੇ ਤੁਸੀਂ ਵੀ ਬਣਾਓ, ਕਿਹੜੇ ਕਿਹੜੇ ਬਣਾਓਗੇ ਤੇ ਕਿੱਥੋਂ ਕਿੱਥੋਂ ਆਪਣੀਆਂ ਖੋਏ ਵਾਲੀਆਂ ਪਿੰਨੀਆਂ ਦੇਖੀ ਜਾਂਦੇ ਹੋ ਤੁਸੀਂ। ਚੱਕ ਦਿਆ ਕਰੋ ਫੱਟੇ ਆਪਣੇ ਕਮੈਂਟਾਂ ਵਾਲੇ, ਕਮੈਂਟ ਪਿੱਛੇ ਕੰਜੂਸੀ ਨਾ ਕਰਿਆ ਕਰੋ ਤੁਸੀਂ, ਹਨਾ। ਤੇ ਨਾਲੇ ਬਣਾ ਕੇ ਖਾਓ ਤੁਸੀਂ ਤੇ ਦੇਖੀ ਨਾ, ਨਾਲੇ ਦੇਖੋ ਇਹ ਕਿੰਨੀਆਂ ਸਵਾਦ ਹੁੰਦੀਆਂ ਨੇ, ਤੇ ਨਾਲੇ ਠੰਡ ਤੋਂ ਬਚਤ ਤੇ ਨਾਲੇ ਤਾਕਤ। ਤੇ ਚਲੋ ਠੀਕ ਹੈ ਜੀ, ਫਿਰ ਹੋਰ ਕੁਝ ਬਣਾਵਾਂਗੇ ਤੁਹਾਡੇ ਨਾਲ, ਉਹ ਵੀ ਕਰਾਂਗੇ ਸਾਂਝਾ। ਤੇ ਤੁਸੀਂ ਇਹਨਾਂ ਪਿੰਨੀਆਂ ਤੇ ਜ਼ਰੂਰ ਕਮੈਂਟ ਕਰੋ ਵੀ ਤੁਹਾਨੂੰ ਕਿਵੇਂ ਲੱਗੀਆਂ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।